ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਦੇਖੋ ਦੇਖ ਜਿਵੇਂ ਲੱਚਰਤਾ ਨੂੰ ਪ੍ਰਮੋਟ ਕੀਤਾ ਜਾ ਰਿਹਾ, ਅਤੇ ਉਹਦੇ 'ਤੇ ਇੱਕ ਗੱਲ ਯਾਦ ਆਈ ਹੈ ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਇੱਕ ਵਾਰ ਕੀ ਹੋਇਆ, ਇੱਕ ਪਿੰਡ ਦੇ ਵਿੱਚ ਐਸਾ ਮੀਂਹ ਆਇਆ, ਮੀਂਹ ਆਉਣ ਦੇ ਨਾਲ ਜਦੋਂ ਕਿਸੇ ਨੇ ਪੀ ਕੇ ਵੇਖਿਆ, ਇੱਕ ਦੇ ਮੂੰਹ ਦੇ ਵਿੱਚੋਂ ਮੀਂਹ ਗਿਆ ਅਤੇ ਉਹ ਪਾਗਲ ਹੋ ਗਿਆ ਮੀਂਹ ਦਾ ਪਾਣੀ ਪੀ ਕੇ। ਇੱਕ ਨੇ ਪੀਤਾ, ਦੋ ਨੇ ਪੀਤਾ, ਚਾਰ ਨੇ ਪੀਤਾ, ਦਸ ਨੇ ਪੀਤਾ, ਜਿਹੜਾ ਪੀ ਗਿਆ ਉਹ ਪਾਗਲ ਹੋਈ ਗਿਆ। ਅਤੇ ਤਕਰੀਬਨ ਸਾਰੇ ਪਿੰਡ ਨੇ ਉਹ ਮੀਂਹ ਵਾਲਾ ਪਾਣੀ ਪੀ ਲਿਆ ਅਤੇ ਪਾਗਲ ਹੋ ਗਏ। ਅਤੇ ਜਿਹੜੇ ਉੱਥੋਂ ਦਾ ਸਰਪੰਚ ਸੀ ਜਾਂ ਉੱਥੋਂ ਦਾ ਮੁਖੀਆ ਸੀ, ਉਹਨੇ ਨਹੀਂ ਪੀਤਾ। ਕਹਿੰਦਾ ਚਲੋ ਇਹ ਗੱਲ ਤਾਂ ਵਧੀਆ ਹੋ ਗਈ, ਇਹ ਗੱਲ ਤਾਂ ਚੰਗੀ ਹੋ ਗਈ ਕਿ ਆਪਾਂ ਨਹੀਂ ਪਾਣੀ ਪੀਤਾ। ਹੁਣ ਲੋਕ ਪਾਗਲ, ਆਪਾਂ ਤਾਂ ਸਿਆਣੇ ਆ, ਆਪਾਂ ਤਾਂ ਚੰਗੇ ਆ, ਆਪਾਂ ਨਹੀਂ ਪਾਣੀ ਪੀਣਾ ਮੀਂਹ ਵਾਲਾ। ਪਰ ਹੋਇਆ ਕੀ, ਹੋ ਗਿਆ ਉਲਟ। ਉਹ ਜਦੋਂ ਜਿਨ੍ਹਾਂ ਨੇ ਮੀਂਹ ਵਾਲਾ ਪਾਣੀ ਪੀਤਾ ਸੀ, ਉਹ ਲੋਕ ਪਿੱਛੇ ਪੈ ਗਏ ਉਹਦੇ। ਉਹ ਸਮਝਦੇ ਵੀ ਅਸੀਂ ਸਿਆਣੇ ਆ ਅਤੇ ਇਹ ਪਾਗਲ ਹੈ। ਉਹ ਪਿੱਛੇ ਪੈ ਗਏ ਜਦੋਂ, ਤੇ ਹੁਣ ਜਾਨ ਬਚਾਉਣੀ ਔਖੀ ਹੋ ਗਈ, ਭੱਜਦਾ ਫਿਰਦਾ। ਹੱਲ ਕੀ ਹੈ? ਹੱਲ ਇਹ ਹੈ ਵੀ ਮੈਂ ਵੀ ਮੀਂਹ ਵਾਲਾ ਪਾਣੀ ਪੀ ਲਵਾਂ ਤਾਂ ਬਚਿਆ ਜਾ, ਮੈਂ ਵੀ ਇਹਨਾਂ ਵਾਂਗ ਪਾਗਲ ਹੋ ਜਾਵਾਂਗਾ। ਉਹਨੇ ਕੀ ਕੀਤਾ, ਮੀਂਹ ਵਾਲਾ ਪਾਣੀ ਪੀ ਲਿਆ ਅਤੇ ਉਹ ਆਪ ਵੀ ਪਾਗਲ ਹੋ ਗਿਆ। ਹੁਣ ਲੋਕ ਉਹਨੂੰ ਆਪਣੇ ਵਰਗਾ ਸਮਝਦੇ ਨੇ। ਅਤੇ ਅੱਜ ਕੱਲ੍ਹ ਇਹ ਟਰੈਂਡ ਚੱਲ ਰਿਹਾ ਵੀ ਦੇਖੋ ਦੇਖ ਸਾਰਿਆਂ ਨੇ ਮੀਂਹ ਵਾਲਾ ਪਾਣੀ ਪੀਤਾ ਹੋਇਆ, ਵੀ ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਉਂਦਾ, ਮੈਂ ਵੀ ਪਾਵਾਂ, ਲੱਚਰਤਾ ਉਹ ਵੀ ਫੈਲਾਉਂਦਾ, ਮੈਂ ਵੀ ਫੈਲਾਵਾਂ। ਪਰ ਗੁਣ ਦੀ ਕਦਰ ਕਰਨ ਵਾਲੇ ਵਿਰਲੇ ਆ। ਅਤੇ ਆਓ ਆਪਾਂ ਗੁਣ ਵਾਲਿਆਂ ਦੀ ਕਦਰ ਕਰੀਏ, ਲੱਚਰਤਾ ਨੂੰ ਪ੍ਰਮੋਟ ਨਾ ਕਰੀਏ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।